ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ ਵਿੱਚ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਨੀ ਆ ਚੇਪੇ ਬਾਰੇ। ਕਣਕ ਦੇ ਵਿੱਚ ਚੇਪੇ ਦੀ ਜਿਹੜੀ ਇਨਫੈਸਟੇਸ਼ਨ, ਜਿਹਨੂੰ ਤੁਸੀਂ ਤੇਲਾ ਕਹਿ ਦਿੰਦੇ, ਵੀਟ ਐਫਿਡ। ਅਸਲ 'ਚ ਚੇਪਾ ਜ਼ਿਆਦਾ ਜਿਹੜਾ ਹੈਗਾ ਨਜ਼ਰ ਆਉਂਦਾ ਹੁੰਦਾ ਕਣਕ ਦੇ ਵਿੱਚ, ਅਤੇ ਚੇਪਾ ਜਿਹੜਾ ਹੈਗਾ ਥੋੜ੍ਹਾ ਜ਼ਿਆਦਾ ਨੁਕਸਾਨ ਕਰਦਾ। ਇੱਕ ਹੁੰਦਾ ਜੈਸਿਡ, ਉਹਦਾ ਜ਼ਿਆਦਾ ਹਮਲਾ ਜਿਹੜਾ ਹੈਗਾ ਦੇਖਣ ਨੂੰ ਨਹੀਂ ਮਿਲਦਾ। ਇਹ ਵੀਟ ਐਫਿਡ ਹੁੰਦਾ ਚੇਪਾ, ਥੋੜ੍ਹਾ ਹਰੇ ਵਾਈ ਜਿਹੇ 'ਚ ਹੁੰਦਾ, ਹਰੇ ਜਿਹੇ ਰੰਗ 'ਚ। ਤਾਂ ਉਹਦੇ ਬਾਬਤ ਜਦੋਂ ਕਿਸਾਨ ਵੀਰ ਦੇਖਦੇ ਆ ਅਤੇ ਨਾਲ ਦੀ ਨਾਲ ਜਿਹੜਾ ਹੈਗਾ ਕਹਿੰਦੇ ਕਿ ਤੇਲੇ ਦਾ ਹਮਲਾ ਹੋ ਗਿਆ ਅਤੇ ਆਪਾਂ ਸਪਰੇਅ ਕਰ ਦਈਏ। ਦੂਸਰਾ ਇਹ ਕਰਦੇ ਕਿ ਜਦੋਂ ਕੋਈ ਵੀ ਸਪਰੇਅ ਹੋਰ ਕੋਈ ਕਰ ਰਹੇ ਹੁੰਦੇ ਆ, ਫਰਜ਼ ਕਰ ਲਓ ਕੋਈ NPK ਜਾਂ ਕੋਈ ਸੁੰਡੀ ਵਾਲੀ, ਕੋਈ ਜਿਹੜੀ ਉੱਲੀ ਵਾਲੀ, ਤਾਂ ਉਹਦੇ ਨਾਲ ਜਿਹੜਾ ਹੈਗਾ ਕਹਿ ਦਿੰਦੇ ਆ ਕਿ ਆਪਾਂ ਨਾਲ ਹੀ ਪਾ ਕੇ ਸਪਰੇਅ ਕਰ ਦਈਏ, ਫਿਰ ਕੰਟਰੋਲ ਨਹੀਂ ਹੁੰਦਾ। ਹਾਲਾਂਕਿ ਮੈਂ ਤੁਹਾਡੇ ਨਾਲ ਪਹਿਲਾਂ ਵੀ ਜਾਣਕਾਰੀਆਂ ਸਾਂਝੀਆਂ ਕਰਦਾ ਰਹਿੰਦਾ ਕਿ ਜਿਹੜਾ ਪੋਟਾਸ਼ੀਅਮ ਨਾਈਟ੍ਰੇਟ ਆਪਾਂ NPK 13-0-45 ਪਾਉਂਦੇ ਹਾਂ, ਸਪਰੇਅ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਫੋਸਫੋਰਸ ਤੱਤ ਨਹੀਂ ਹੁੰਦਾ, ਇਹਦੀ ਕੰਪੈਟੀਬਿਲਟੀ ਬਣ ਜਾਂਦੀ ਉੱਲੀ ਨਾਸ਼ਕ ਵਗੈਰਾ ਦੇ ਨਾਲ, ਕਿਸੇ ਤੱਤ ਨਾਲ ਆਪਾਂ ਕੋਈ ਸਪਰੇਅ ਕਰਨੀ ਆ। ਪਰ ਜਿਹੜੀ ਤੇਲੇ ਵਾਲੀ ਸਪਰੇਅ ਆਪਾਂ ਕਿਤੇ ਵੀ ਮਿਕਸ ਨਹੀਂ ਕਰਾਉਂਦੇ। ਅਤੇ ਆਮ ਤੌਰ 'ਤੇ ਤੁਹਾਨੂੰ ਗਾਈਡੈਂਸ ਕਈ ਵਾਰ ਕਿਸਾਨ ਵੀਰਾਂ ਨੂੰ ਇਹੀ ਮਿਲਦੀ ਹੈ ਕਿ ਤੁਸੀਂ ਇਹਨੂੰ ਕਿਸੇ ਵੀ ਜਿਹੜੀ ਕੋਈ ਵੀ ਸਪਰੇਅ ਕਰਦੇ ਆ, ਵਿੱਚ ਨਾਲ ਆਹ 50 ਗ੍ਰਾਮ 100 ਗ੍ਰਾਮ ਜਿਹੜੀ ਹੈਗੀ ਤੇਲੇ ਵਾਲੀ ਪਾ ਲਾ, ਜ਼ਿਆਦਾ ਕਿ ਇਹਨੂੰ ਮਿਕਸ ਨਹੀਂ ਆਪਾਂ ਕਰ ਸਕਦੇ ਹੁੰਦੇ, ਦੂਸਰੇ ਤੋਂ ਰੋਕਿਆ ਜਾਂਦਾ ਅਤੇ ਇਹਨੂੰ ਮਿਕਸ ਕਰਾਇਆ ਜਾਂਦਾ। ਇਹ ਜਿਹੜਾ ਉਲਟਾ ਕੰਮ। ਤਾਂ ਮੇਰੀ ਕੋਸ਼ਿਸ਼ ਹੁੰਦੀ ਕਿ ਜਿੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਹੋ ਸਕੇ, ਮੈਂ ਕੋਸ਼ਿਸ਼ ਕਰਦਾ ਸਮੇਂ 'ਚੋਂ ਸਮਾਂ ਕੱਢ ਕੇ, ਕਿਉਂਕਿ ਇਸ ਸਮੇਂ ਜਿਹੜਾ ਫਸਲਾਂ ਦਾ ਨਿਰੀਖਣ ਚੱਲ ਰਿਹਾ, ਹੋਰ ਕੰਮਕਾਰ ਜਿਹੜੇ ਮਹਿਕਮੇ ਦੇ ਚੱਲ ਰਹੇ ਆ। ਤਾਂ ਸਭ ਤੋਂ ਜਿਹੜਾ ਜ਼ਰੂਰੀ ਨੁਕਤਾ ਇਹ ਹੈ ਕਿ ਆਪਾਂ ਇਹਨੂੰ ਦੇਖ ਕੇ ਇਹ ਤੋਂ ਘਬਰਾਉਣਾ ਨਹੀਂ, ਕਿਉਂਕਿ ਇਹਦਾ ਮੌਸਮ ਹੈ, ਟੈਂਪਰੇਚਰ ਥੋੜ੍ਹਾ ਜਿਹਾ ਜਦੋਂ ਠੰਡਾ ਜਾਂਦਾ, ਠੰਡੇ ਤੋਂ ਥੋੜ੍ਹਾ ਜਿਹਾ ਗਰਮੈਸ਼ ਵੱਲ ਨੂੰ ਜਾਂਦਾ, ਉਦੋਂ ਇਹਦਾ ਹਮਲਾ ਦੇਖਣ ਨੂੰ ਮਿਲਦਾ। ਜਿਵੇਂ ਟੈਂਪਰੇਚਰ ਵੱਧ ਜਾਂਦਾ, ਇਹ ਡਾਊਨ ਆ ਜਾਂਦਾ। ਦੂਸਰੀ ਗੱਲ ਤੁਸੀਂ ਨੁਕਤਾ ਜਿਹੜਾ ਨੋਟ ਕਰਨਾ ਕਿ ਜਦੋਂ ਇਹ ਸ਼ੁਰੂ ਹੋਊਗਾ, ਨਾਲ ਹੀ ਲੇਡੀ ਬਰਡ ਬੀਟਲ ਜਿਹੜੀਆਂ ਲਾਲ ਰੰਗ ਦੀਆਂ ਭੂੰਡੀਆਂ, ਉਹ ਵੀ ਖੇਤਾਂ ਦੇ ਵਿੱਚ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸਭ ਤੋਂ ਪਹਿਲਾਂ ਉਹਨਾਂ ਦੇ ਕਾਲੇ ਰੰਗ ਦੇ ਸੁੰਡ ਜਿਹੇ ਦਿਖਦੇ ਆ, ਤੁਹਾਨੂੰ ਐਂ ਲੱਗਦਾ ਜਿਵੇਂ ਸੁੰਡ ਸੁੰਡ ਜਿਹਾ ਪਿਆ ਹੁੰਦਾ, ਕਾਲੇ ਰੰਗ ਦੇ ਉਹਦੇ ਨਿੰਫ ਹੁੰਦੇ ਆ, ਜਿਨ੍ਹਾਂ ਦੇ ਉੱਤੇ ਸੰਤਰੀ ਜਿਹੇ ਰੰਗ ਦੇ ਟਿਮਕਣੇ ਜਿਹੇ ਲੱਗੇ ਹੁੰਦੇ ਆ, ਅਤੇ ਫੇਰ ਜਿਹੜੇ ਹੈਗੇ ਉਹ ਤੋਂ ਲਾਲ ਭੂੰਡੀ ਬਣਦੀ ਆ, ਜਿਹਦੇ ਉੱਤੇ ਕਾਲੀਆਂ ਕਾਲੀਆਂ ਬਿੰਦੀਆਂ ਹੁੰਦੀਆਂ, ਉਹ ਇਹਨੂੰ ਖਾਂਦੀ ਆ ਅਤੇ ਨਾਲ ਨਾਲ ਜਿਹੜਾ ਉਹ ਬੈਲੈਂਸ ਬਣਾਈ ਰੱਖਦੀ ਹੈ। ਅਤੇ ਇਹਦਾ ਬਹੁਤਾ ਘਬਰਾਉਣ ਦੀ ਜ਼ਰੂਰਤ ਨਹੀਂ, ਇਹ ਕੋਈ ਬਹੁਤਾ ਜ਼ਿਆਦਾ ਨੁਕਸਾਨ ਵੀ ਨਹੀਂ ਕਰਦਾ। ਇੱਕ ਤੁਸੀਂ ਹੋਰ ਨੋਟ ਕਰਿਓ ਕਿ ਜਿੱਥੇ ਤੁਸੀਂ ਫਰਜ਼ ਕਰ ਲਓ ਇਹ ਸਾਈਡਾਂ ਤੋਂ ਸ਼ੁਰੂ ਹੁੰਦਾ, ਦੌਗੀਆਂ ਤੋਂ ਸ਼ੁਰੂ ਹੁੰਦਾ, ਵੱਟਾਂ, ਬੰਨੇ, ਖਾਲ, ਕੋਈ ਦਰੱਖਤ ਆ ਉਹਦੇ ਹੇਠਾਂ, ਜਿੱਥੇ ਦੋਗੀ ਤੁਸੀਂ ਦੇਖ ਲਈ 5-7 ਦਿਨ ਉਹਨੂੰ ਨਿਗਾਹ ਰੱਖੋ ਕਿ ਅੱਗੇ ਵੱਧਦਾ ਕਿ ਨਹੀਂ, ਉਹ ਉੱਥੇ ਹੀ ਖੜ੍ਹਾ ਰਹਿੰਦਾ। ਛੇਤੀ ਕੀਤਾ ਇਹ ਵੱਧਦਾ ਨਹੀਂ ਹੈਗਾ। ਵਾਧਾ ਉੱਥੇ ਜਿੱਥੇ ਬਹੁਤ ਜ਼ਿਆਦਾ ਹੈਵੀ ਆਪਾਂ ਖਾਦਾਂ ਜ਼ਿਆਦਾ ਪਾਈਆਂ, ਖਾਸ ਤੌਰ 'ਤੇ ਯੂਰੀਆ।
ਅਤੇ ਜਾਂ ਫਿਰ ਪਾਣੀ ਦੀ ਮਾਰ ਵੱਧ ਪੈ ਜਾਂਦੀ ਹੈ, ਪਾਣੀ ਦੇ ਨਾਲ ਸਲਵੱਤਣ ਜ਼ਿਆਦਾ ਰਹਿੰਦੀ ਹੈ, ਉੱਥੇ ਹੋ ਸਕਦਾ। ਵੈਸੇ ਇਹਦਾ ਕੋਈ ਬਹੁਤਾ ਜ਼ਿਆਦਾ ਪ੍ਰਭਾਵ ਮਾੜਾ, ਇਹ ਤੋਂ ਘਬਰਾਉਣ ਦੀ ਕੋਈ ਬਹੁਤੀ ਜ਼ਰੂਰਤ ਨਹੀਂ ਹੁੰਦੀ। ਫਿਰ ਵੀ ਤੁਸੀਂ ਜੇ ਖੇਤ 'ਚ ਹਰ ਰੋਜ਼ ਆਪਾਂ ਨਿਰੀਖਣ ਕਰਦੇ ਰਹਿਣਾ ਇਸ ਟਾਈਮ ਪੀਲੀ ਕੁੰਗੀ ਤੋਂ ਅਤੇ ਤੇਲੇ ਤੋਂ। ਕਈ ਵਾਰ ਕਿਸਾਨ ਵੀਰ ਇੱਕ ਅੱਧਾ ਸੁੰਡੀ ਕੋਈ ਖੇਤ 'ਚ ਦੇਖ ਲੈਂਦੇ, ਆਰਮੀ ਵਰਮ ਹੁੰਦਾ ਸਿੱਟਿਆਂ ਦੇ ਉੱਤੇ, ਉਹ ਕਹਿੰਦੇ ਸਾਡੇ ਸੁੰਡੀ ਪੈ ਗਈ। ਮਾੜਾ ਮੋਟੇ ਇਨਸੈਕਟ ਆ ਜਿਹੜੇ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਰਿਹਾ, ਕੀੜੇ ਮਕੌੜੇ ਖੇਤ 'ਚ ਦਿਸ ਸਕਦੇ, ਇਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਸਭ ਤੋਂ ਪਹਿਲਾਂ ਆਪਾਂ ਨਿਰੀਖਣ ਕਰਨਾ ਖੇਤ ਦੇ ਵਿੱਚ, ਸਾਰੇ ਪਾਸਿਆਂ ਤੋਂ ਚੈੱਕ ਕਰਨਾ, ਚਾਰੇ ਪਾਸਿਆਂ ਤੋਂ ਖੇਤ ਚੈੱਕ ਕਰਨਾ, ਚਾਰ ਹਿੱਸਿਆਂ 'ਚ ਵੰਡ ਕੇ ਉਹਦੇ ਅੱਡ ਅੱਡ ਹਿੱਸਿਆਂ 'ਚ 10-10 ਸਿੱਟੇ ਚੁਣੋ। ਉਹਦੇ ਵਿੱਚ ਦੇਖੋ ਕਿ ਸਿੱਟਿਆਂ ਦੇ ਵਿੱਚ ਹਮਲਾ ਕਿੰਨਾ ਕਿੰਨਾ ਕੁ ਹੈ। 10-10 ਸਿੱਟੇ ਤੁਸੀਂ ਚੁਣੇ, ਉਹ 'ਚ ਦੇਖੋ ਵੀ 5-5 7-7 ਦਾਣੇ ਹੈਗੇ ਆ ਹਰੇਕ ਸਿੱਟੇ 'ਚ ਚਾਰੇ ਪਾਸਿਆਂ ਤੋਂ। ਇਹ ਨਹੀਂ ਕਿ ਇੱਕ ਦੋਗੀ ਬਣੀ ਤਾਂ ਆਪਾਂ ਸਾਰੇ ਖੇਤ 'ਚ ਸਪਰੇਅ ਕਰ ਦਈਏ। ਜੇ ਤੁਹਾਨੂੰ ਹਰੇਕ ਜਗ੍ਹਾ 'ਤੇ ਇਹ ਲੱਭ ਜਾਂਦੇ ਆ ਤਾਂ ਫਿਰ ਤੁਸੀਂ ਸਪਰੇਅ ਕਰਨੀ ਹੈ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਕੋਈ ਐਂ ਨਹੀਂ ਵੀ ਇਹ ਰਾਤੇ ਰਾਤ ਆਪਣਾ ਨੁਕਸਾਨ ਕਰ ਦੂ, ਬਿਲਕੁਲ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਪਹਿਲਾਂ ਤਾਂ ਵੇਟ ਐਂਡ ਵਾਚ ਕਰਨਾ ਚਾਹੀਦਾ, 2-4 ਦਿਨ 5 ਦਿਨ ਦੇਖੋ, ਖੇਤ ਦੇਖਦੇ ਰਹੋ। ਫਿਰ ਜਿਹੜਾ ਹੈਗਾ ਦੂਸਰੀ ਗੱਲ ਇਹ ਹੈ ਕਿ ਜੇ ਤੁਸੀਂ ਕਰਨੀ ਹੈ ਸਪਰੇਅ ਤਾਂ ਫਿਰ ਇਹ ਸਾਈਡਾਂ ਤੋਂ ਸ਼ੁਰੂ ਹੁੰਦਾ, ਇਹਦਾ ਖੇਤ ਦਾ ਬਾਰਡਰ ਏਰੀਆ ਸਾਈਡ 'ਤੇ ਘੇਰੇ ਘੇਰੇ ਜਿਹੜੀ ਹੈਗੀ ਹੈ ਸਪਰੇਅ ਕਰ ਦਿਓ ਬਸ, ਜਾਂ ਜਿੱਥੇ ਦੋਗੀ ਬਣੀ ਆ ਉੱਥੇ ਸਪਰੇਅ ਕਰ ਦਿਓ, ਉਹਦੇ ਨਾਲ ਨਾਲ 5-5 7-7 ਫੁੱਟ ਕਵਰ ਕਰ ਦਿਓ। ਹੋਰ ਸਾਰੇ ਖੇਤ 'ਚ ਸਪਰੇਅ ਕਰਨ ਦੀ ਇਹਦੀ ਜ਼ਰੂਰਤ ਨਹੀਂ ਹੁੰਦੀ। ਦੂਸਰੀ, ਇਹਨੂੰ ਕਿਸੇ ਸਪਰੇਅ ਨਾਲ ਆਪਾਂ ਮਿਕਸ ਕਰਕੇ ਨਹੀਂ ਕਰਨਾ। ਜਿਹੜੀ ਆਪਾਂ ਥਾਇਮਥਾਕਸਮ ਅਕਟਾਰਾ ਸਪਰੇਅ ਕਰਨੀ ਆ, ਤੁਸੀਂ ਕੌਨਫੀਡੋਰ ਕਰਨੀ ਆ, ਉਹ ਕਰ ਸਕਦੇ ਆ। ਬਹੁਤ ਘੱਟ ਡੋਜ਼ ਨਾਲ ਇਹ ਕੰਟਰੋਲ ਹੋ ਜਾਂਦਾ। 20 ਗ੍ਰਾਮ ਤੁਸੀਂ ਜਿਹੜੀ ਹੈਗੀ ਐਕਟਾਰਾ ਪਾਓ ਪ੍ਰਤੀ ਏਕੜ, ਤਾਂ ਉਹਦੇ ਨਾਲ ਕੰਟਰੋਲ ਹੋ ਜਾਂਦਾ। ਪਹਿਲੀ ਗੱਲ ਤਾਂ ਤੁਹਾਨੂੰ ਸਪਰੇਅ ਕਰਨ ਦੀ ਹਜੇ ਜ਼ਰੂਰਤ ਨਹੀਂ, ਪਹਿਲਾਂ ਦੇਖੋ ਵੱਧਦਾ ਕਿ ਨਹੀਂ ਵੱਧਦਾ। 19 ਬਾਰਡਰ ਏਰੀਆ ਕਵਰ ਕਰ ਦਿਓ ਜੇ ਤੁਹਾਨੂੰ ਜ਼ਿਆਦਾ ਲੱਗਦਾ। ਬਿਲਕੁਲ ਇਹਨੂੰ ਸਾਰੇ ਖੇਤ 'ਚ ਸਪਰੇਅ ਕਰਨ ਦੀ ਤੇਲੇ ਵਾਸਤੇ ਜ਼ਰੂਰਤ ਪੈਂਦੀ ਹੋਈ ਨਹੀਂ ਹੈ। ਮਿਕਸ ਕਿਸੇ ਸਪਰੇਅ ਨਾਲ ਨਹੀਂ ਕਰਨੀ। ਜੇ ਤੁਹਾਡੇ ਕੋਲ ਨਿੰਮ ਦਾ ਘੋਲ ਬਣਿਆ ਪਿਆ ਘਰ ਦਾ, ਜਿਵੇਂ 5-7 ਕਿੱਲੋ, 5-4 ਕਿੱਲੋ ਜਿਹੜੀਆਂ ਹੈਗੀਆਂ ਗਟੋਲੀਆਂ, ਪੱਤੇ, ਕਰੂੰਬਲਾਂ ਵਗੈਰਾ, ਉਹਨੂੰ ਉਬਾਲ ਕੇ 10 ਲੀਟਰ ਪਾਣੀ 'ਚ ਅੱਧੇ ਘੰਟੇ ਵਾਸਤੇ ਉਹ ਘੋਲ ਤਿਆਰ ਹੋ ਜਾਂਦਾ। 2 ਲੀਟਰ ਪ੍ਰਤੀ ਏਕੜ ਉਹ ਘੋਲ ਕਰੋ, ਆਸੇ ਪਾਸੇ ਸਪਰੇਅ ਕਰ ਦਿਓ, ਉਹਦੇ ਨਾਲ ਕੰਟਰੋਲ ਹੋ ਜੂ। ਨਹੀਂ ਤਾਂ ਫਿਰ ਤੁਸੀਂ ਥਾਇਮਥਾਕਸਮ ਦੀ ਸਪਰੇਅ ਕਰ ਦਿਓ, ਤਾਂ ਕੌਨਫੀਡੋਰ ਦੀ ਸਪਰੇਅ ਕਰ ਦਿਓ। ਕਈ ਕਿਸਾਨ ਵੀਰ 100-100 ਗ੍ਰਾਮ ਜਿਹੜੀ ਥਾਇਮਥਾਕਸਮ ਪਾ ਲੈਂਦੇ, ਬਹੁਤ ਗਲਤ ਆ, ਬਹੁਤ ਜ਼ਿਆਦਾ ਡੋਜ਼ ਆ। 20 ਗ੍ਰਾਮ 25 ਗ੍ਰਾਮ ਤੱਕ ਪਾਓ, ਬਹੁਤ ਵਧੀਆ ਕੰਟਰੋਲ ਹੋ ਜੂ ਬਿਲਕੁਲ ਕਿਸੇ ਕਿਸਮ ਦਾ। ਕਈ ਵਾਰ ਕਿਸਾਨ ਵੀਰ ਕਹਿੰਦੇ ਕਿ ਸਿੱਟੇ ਸਾਡੇ ਭਰ ਗਏ, ਨੁਕਸਾਨ ਦੇਖੋ ਕਿ ਨੁਕਸਾਨ ਆਪਣਾ ਕਿਹੜੇ ਲੈਵਲ 'ਤੇ ਹੋ ਰਿਹਾ। ਇਕਨੋਮਿਕ ਥ੍ਰੈਸ਼ ਹੋਲਡ ਲੈਵਲ 'ਤੇ ਨੁਕਸਾਨ ਨਹੀਂ ਹੋ ਰਿਹਾ ਤਾਂ ਜ਼ਰੂਰਤ ਨਹੀਂ। ਜਿੰਨੀ ਦੋਗੀ 'ਚ ਤੁਹਾਡੇ ਜਿਹੜਾ ਹਮਲਾ ਹੈਗਾ ਉੱਥੇ ਸਪਰੇਅ ਕਰੋ ਅਤੇ ਘੇਰੇ ਘੇਰੇ ਕਰ ਦਿਓ, ਅੱਗੇ ਵਧੂਗਾ ਹੀ ਨਹੀਂ। ਅੱਗੇ ਵਧਣ ਤੋਂ ਰੋਕੋ ਅਤੇ ਸਾਰੇ ਖੇਤ 'ਚ ਸਪਰੇਅ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।